ਜਿਹੜਾ ਹੁਣ ਇਹਦੇ ਤੇ ਅਕਾਲੀ ਦਲ ਨੇ ਵੱਡਾ ਮੋਰਚਾ ਖੋਲਤਾ, ਖਾਸ ਕਰਕੇ ਸੁਖਬੀਰ ਬਾਦਲ ਧੜੇ ਨੇ, ਤੇ ਕਾਂਗਰਸ ਨੇ ਵੀ ਖੋਲਤਾ, ਬੀਜੇਪੀ ਨੇ। ਹੁਣ ਜਿਹੜੀਆਂ ਉਹ ਪੋਲੀਟੀਕਲ ਧਿਰਾਂ ਗੀਆਂ, ਉਹਨਾਂ ਦਾ ਤੁਹਾਨੂੰ ਕੀ ਮਾਈਂਡ ਸੈਟਅਪ ਲੱਗਦਾ ਹੈਗਾ ਇਹਦੇ ਪਿੱਛੇ, ਵੀ ਵਾਕਈ ਵੋਟ ਬੈਂਕ ਦੀ ਰਾਜਨੀਤੀ ਜਾਂ ਕੁਝ ਹੋਰ ਵੀ ਦਰਦ ਵਾਲਾ ਟਾਈਪ?
ਉਹ ਤਾਂ ਆਏ ਆ, ਜਿਵੇਂ ਸੁਖਬੀਰ ਨੂੰ ਤੇ ਲੱਗਦਾ ਹੋਊਗਾ ਵੀ ਇਹ ਕਿਸਾਨ ਸੰਘਰਸ਼ ਵਰਗਾ ਬਣਦਾ ਜਾਂਦਾ ਤੇ ਵੀ ਆਪਾਂ ਆਏ ਹੁਣ ਉਵੇਂ ਅੱਗੇ ਆ ਜਾਈਏ, ਤੇ ਉਹ ਤਾਂ ਇੱਕ ਟੈਕਟੀਕਲ ਜੀ ਮੂਵ ਆ, ਉਹਦੇ ਵਿੱਚ ਸਿਧਾਂਤਕ ਨਹੀਂ ਗਈ। ਜੇ ਸਿਧਾਂਤਕ ਹੋਵੇ ਤਾਂ ਪਹਿਲਾਂ ਸੁਖਬੀਰ ਮਾਫੀ ਮੰਗੇ ਕਿ ਵੀ ਮੈਂ ਇਹ ਬਿਮਾਰੀ ਲੈ ਕੇ ਆਇਆ ਵਾਇਰਸ। 2008 ਚ ਪਾਲਿਸੀ ਆਈ ਆ, 2013 ਚ ਆਈ ਆ।
ਤੁਸੀਂ ਕਹਿੰਦੇ ਵੀ ਜਿਹੜਾ ਇਹ Land Pooling ਵਾਲਾ ਵਾਇਰਸ ਆ, ਇਹ ਵੀ ਸੁਖਬੀਰ ਬਾਦਲ
ਦਾ ਹੀ ਹੈ। ਦੇਖੋ, ਲੈਂਡ ਈਕੋ ਸਿਟੀ ਸਾਰੀ ਸੁਖਬੀਰ ਦੀ, ਹਲੇ ਵੀ ਰੋਂਦੇ ਆ ਲੋਕ, ਸਾਹਮਣੇ ਆ ਨਿਊ ਚੰਡੀਗੜ੍ਹ ਵਾਲਾ।
ਹੂੰ ਹੂੰ ਬਿਲਕੁਲ ਹੈਗਾ।
ਠੀਕ ਹੈ ਨਾ, ਉੱਥੇ ਲੋਕ ਹਲੇ ਲੋਕਾਂ ਨੂੰ ਰਿਹਾਇਸ਼ੀ ਜੇ ਮਿਲ ਗਿਆ ਤਾਂ ਕਮਰਸ਼ੀਅਲ ਨਹੀਂ ਮਿਲਿਆ ਹਲੇ। ਬਹੁਤ ਕੇਸਸ ਹੈਗੇ ਆ। ਠੀਕ ਹੈ ਨਾ? ਸੋ ਇਹ ਜਿਹੜੀ ਪ੍ਰੋਬਲਮ ਲਿਆਂਦੀ ਹੈ, ਜਿਹਨੂੰ ਵਾਇਰਸ ਕਹਿੰਦੇ ਆ, ਇਹ ਲਿਆਂਦਾ ਤਾਂ ਸੁਖਬੀਰ ਦਾ ਹੀ ਹੈ ਨਾ। ਉਹ ਤਾਂ ਇਦੋਂ ਵੀ ਬਹੁਤ ਭੈੜੀ ਪਾਲਿਸੀ, ਉਹਦੇ 'ਚ ਤਾਂ ਕਿਸਾਨ ਬੋਲ ਹੀ ਕੁਛ ਨਹੀਂ ਸਕਦਾ ਸੀ। ਉਹਦਾ 3 ਸਾਲ 25-25 ਹਜ਼ਾਰ ਰੁਪਏ ਦੇਣਾ ਸੀ 3 ਸਾਲਾਂ ਵਾਸਤੇ ਮੈਕਸਿਮਮ, ਤੇ ਹਲੇ ਲਟਕੀ ਜਾਂਦੇ ਆ ਲੋਕ ਆ। 2013 ਤੋਂ ਲੈ ਕੇ ਕੀ ਹੋਇਆ, 12 ਸਾਲ ਹੋ ਗਏ।